ਸਾਡੇ ਸਾਹਮਣੇ ਇੱਕ ਹੋਰ ਗੱਲ ਆਈ, ਇਹ ਜੂਆ ਖੇਡਣ ਦਾ ਆਦੀ ਸੀ ਤੇ ਇਹ ਵੀ ਲੱਗ ਰਿਹਾ ਸੀ ਕਿ ਇਹਨੇ ਰੀਸੈਂਟਲੀ ਕਾਫੀ ਪੈਸਾ ਹਾਰਿਆ। ਉਸ ਤੋਂ ਇਲਾਵਾ ਸਾਨੂੰ ਇਹ ਵੀ ਇਹਦੇ ਜੋ ਮੋਬਾਈਲ ਫੋਰੈਂਸਿਕਸ ਵਿੱਚ ਸਬੂਤ ਮਿਲੇ, ਜਿਹਦੇ ਵਿੱਚ ਇਹ ਕਿਸੇ ਨਾ ਕਿਸੇ ਨਾਲ ਪਲੈਨਿੰਗ ਕਰ ਰਿਹਾ ਸੀ ਕਿਸੇ ਨੂੰ ਅਗਵਾ ਕਰਕੇ ਰੈਂਸਮ ਮੰਗਣ ਲਈ। ਤੇ ਇਹਦੀ ਪਲੈਨਿੰਗ ਚੱਲ ਰਹੀ ਸੀ ਕਿ ਕਿਸੇ ਬੰਦੇ ਨੂੰ ਅਸੀਂ ਅਗਵਾ ਕਰਾਂਗੇ ਤੇ ਉਹਦੇ ਫੈਮਿਲੀ ਤੋਂ ਪੈਸੇ ਮੰਗਾਂਗੇ। ਜਦੋਂ ਇਹ ਸਾਰੀ ਗੱਲਾਂ ਕਲੀਅਰ ਹੋਣੀ ਸ਼ੁਰੂ ਹੋਈ ਤਾਂ ਇਹਦੇ ਟੀਮ ਦੇ ਮੈਂਬਰ ਸੀਗੇ ਜਿਨ੍ਹਾਂ ਦੇ ਸਾਨੂੰ ਸ਼ੱਕ ਸੀ ਕਿ ਹੋ ਸਕਦਾ ਹੈ ਕਿ ਇਹਨੇ ਹੀ ਬੁਲਾ ਕੇ ਮਰਡਰ ਕਰਾਤਾ ਹੋਵੇ, ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ। ਰਾਉਂਡ ਅਪ ਕਰਨ ਤੋਂ ਬਾਅਦ ਜਦੋਂ ਉਹਨਾਂ ਦੀ ਪੁੱਛਗਿੱਛ ਹੋਈ ਤੇ ਉਹਦੇ ਵਿੱਚ ਇਹ ਗੱਲ ਸਾਨੂੰ ਕਲੀਅਰ ਹੋਈ ਕਿ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਐਟਲੀਸਟ ਇਹ ਮੁੰਡੇ ਇਨਵੋਲਵਡ ਨਹੀਂ ਹੈ। ਸੋ ਇਨ ਦੀ ਐਂਡ ਫਿਰ ਅਸੀਂ ਮੁੰਡੇ ਨੂੰ ਲੈ ਕੇ ਆਏ। ਮੁੰਡੇ ਨੇ ਫਿਰ ਸਾਨੂੰ ਸਾਰੀ ਗੱਲ ਆਪਣੇ ਆਪ ਹੀ ਦੱਸਤੀ ਕਿ ਕਿਵੇਂ ਕਿਵੇਂ ਉਹਨੇ ਕੀ ਕੀ ਕੀਤਾ ਸੀ। ਹਲੇ ਉਹਦੀ ਅਰੈਸਟ ਪੈ ਚੁੱਕੀ ਹੈ ਤੇ ਉਹਨੂੰ ਕੋਰਟ ਵਿੱਚ ਪੇਸ਼ ਕਰਕੇ ਉਹਦਾ ਰਿਮਾਂਡ ਲੈਣਾ। ਰਿਮਾਂਡ ਲੈਣ ਤੋਂ ਬਾਅਦ ਇਹਦਾ ਜੋ ਮਰਡਰ ਵੈਪਨ ਹੈਗਾ, ਉਹ ਵੀ ਰਿਕਵਰ ਕੀਤਾ ਜਾਏਗਾ। ਤੇ ਇਹਦੇ ਨਾਲ ਮੈਂ ਇੱਕ ਗੱਲ ਸਾਰੇ ਨਾਲ ਸਾਂਝੀ ਕਰਨਾ ਚਾਹੁੰਦਾ ਕਿ in the recent last month Muktsar police ਨੇ ਬਹੁਤ ਸਿਵੀਅਰ ਕ੍ਰੈਕਡਾਊਨ ਕੀਤਾ ਔਨ ਥੀਵਸ, ਚੋਰਾਂ ਦੀਆਂ ਗੈਂਗਾਂ ਤੇ, ਤੇ ਅੱਗੇ ਇਹਨਾਂ ਦੇ ਨਾਲ ਜੋ ਠੇਕੇਦਾਰ ਹੁੰਦੇ ਹੈ, ਜੋ ਇਹਨਾਂ ਦੇ ਕਬਾੜੀ ਹੁੰਦੇ, ਉਹਨਾਂ ਤੇ ਵੀ। ਤੇ ਸਾਡੀ ਮੁਕਤਸਰ ਪੁਲਿਸ ਵੱਲੋਂ 9 ਰੈਪਿਡ ਰੂਰਲ ਚਲਾਤੀ ਗਈ ਹੈ, ਜੋ ਕਿ ਐਕਟਿਵ ਹੈਗੀ ਹੈ ਸਪੈਸ਼ਲੀ ਰੂਰਲ ਏਰੀਆਜ਼ ਲਈ। ਤੇ ਜਿੱਥੇ ਜਿੱਥੇ ਹੌਟਸਪੌਟਸ ਹੈਗੇ, ਪੀਸੀਆਰਸ ਦਾ ਸਾਰਾ ਸਟਰਕਚਰ ਦੁਬਾਰਾ ਸਟਰੈਂਥਨ ਕੀਤਾ ਗਿਆ, ਲੋਕਲ ਇੰਚਾਰਜਸ ਲਗਾ ਕੇ ਓਵਰਆਲ ਇੰਚਾਰਜ ਇਹਨਾਂ ਦੇ ਨਵੇਂ ਲਾਏ ਗਏ ਹੈ ਤੇ ਡੀਐਸਪੀ ਹੈੱਡਕੁਆਰਟਰ ਡਾਇਰੈਕਟਲੀ ਇਹਨੂੰ ਮੋਨੀਟਰ ਕਰ ਰਹੇ। ਮੈਂ ਤੁਹਾਡੇ ਰਾਹੀਂ ਸਾਰੇ ਮੁਕਤਸਰ ਵਾਸੀਆਂ ਨੂੰ ਮੈਸੇਜ ਵੀ ਦੇਣਾ ਚਾਹੁੰਦਾ ਕਿ ਤੁਸੀਂ ਵੀ ਸਾਡੀ ਸਹਾਇਤਾ ਕਰੋ। ਅਸੀਂ ਪੂਰੇ ਕਾਇਮ ਹੈਗੇ, ਕ੍ਰਾਈਮ ਅਸੀਂ ਨਾ ਹੋਣ ਦੇਵਾਂਗੇ ਤੇ ਜੇਕਰ ਹੁੰਦਾ ਹੈ, ਫੜ ਕੇ ਸਾਰਿਆਂ ਨੂੰ ਅੰਦਰ ਦੇਵਾਂਗੇ।
ਸਰ, ਇੱਕ ਵੀਡੀਓ ਵੀ ਵਾਇਰਲ ਹੋਈ ਹੈ ਮੌਕੇ ਦੀ, ਉਹ ਜਿਹੜੀ ਚਾਬੀ ਵਗੈਰਾ ਕਾਰ ਦੀ ਉਹ ਮਿਲ ਗਈ? ਜਿਵੇਂ ਕਹੀ ਜਾਂਦਾ ਸ਼ੁਰੂ ਚ ਕਿ ਕਾਰ ਦੀ ਚਾਬੀ ਹੈ ਨਹੀਂ ਜੀ, ਮੈਂ ਕਾਰ ਹੀ ਚਲਾ।
ਗੱਲ ਮੌਕੇ ਤੇ ਕੀ ਹੋਈ ਸੀ ਜੀ? ਗੱਲ ਮੌਕੇ ਤੇ ਇਹ ਹੋਈ ਸੀ, ਇਹਨੇ ਗੱਡੀ ਲਿਆ ਕੇ ਰੋਕੀ, ਆਪਣੇ ਫਾਦਰ ਨੂੰ ਚਾਰ ਵਾਰੀ ਚਾਕੂ ਨਾਲ ਉਹਦੇ ਗਲ ਤੇ ਵਾਰ ਕੀਤਾ। ਵਾਰ ਕਰਨ ਤੋਂ ਬਾਅਦ ਇਹ ਗੱਡੀ ਚੋਂ ਉਤਰਿਆ, ਉਤਰ ਕੇ ਇਹਨੇ ਸ਼ੀਸ਼ੇ ਤੋੜੇ ਦੋਨੋਂ ਕੇ ਦੋਨੋਂ। ਫਿਰ ਇਹਨੇ ਸਾਹਮਣੇ ਵਾਲਾ ਸ਼ੀਸ਼ਾ ਤੋੜਿਆ। ਉਸ ਤੋਂ ਬਾਅਦ ਇਹਨੇ ਚਾਬੀ ਉੱਥੋਂ ਕੱਢ ਕੇ ਖੇਤਾਂ 'ਚ ਸੁੱਟਤੀ ਤੇ ਫਿਰ ਬਾਅਦ ਦੇ ਵਿੱਚ ਇਹਨੇ ਇਹ ਬਹਾਨਾ ਬਣਾਇਆ ਕਿ ਮੈਂ ਆਪਣੇ ਫਾਦਰ ਨੂੰ ਹਸਪੀਟਲ ਇਸ ਲਈ ਨਹੀਂ ਲੈ ਕੇ ਜਾ ਪਾਇਆ because ਗੱਡੀ ਦੀ ਚਾਬੀ ਮੇਰੇ ਕੋਲ ਸੀਗੀ ਨਹੀਂ ਤੇ ਮੁੰਡੇ ਕੱਢ ਕੇ ਲੈ ਗਏ ਸੀ। ਤੇ ਜੋ ਗੱਲ ਹੈਗੀ ਚਾਬੀ ਵਾਲੀ, ਉਹ ਚਾਬੀ ਇਹਨੇ ਖੇਤਾਂ 'ਚ ਸੁੱਟੀ ਹੈ, ਉਹ ਅਸੀਂ ਜਾ ਕੇ ਰਿਕਵਰ ਕਰ ਹੀ ਲੈਣੀ। ਇਹ ਗੱਲ ਹੈਗੀ।
ਸਰ, ਇਹਨੂੰ ਫੜਨ ਤੋਂ ਬਾਅਦ ਚਾਬੀ ਹੱਥ ਲੱਗੀ ਕਿ ਚਾਬੀ ਪਹਿਲਾਂ ਹੀ ਹੱਥ ਲੱਗ ਗਈ?
ਨਹੀਂ, ਚਾਬੀ ਪਹਿਲਾਂ ਹੱਥ ਨਹੀਂ ਲੱਗੀ ਸੀ, ਚਾਬੀ ਬਾਅਦ ਦੇ ਵਿੱਚ। ਸਾਨੂੰ ਐਕਸਪੈਕਟਡ ਨਹੀਂ ਸੀ ਕਿ ਖੇਤ ਮੇ ਜੋ ਹੈਗੀ ਫਸਲ ਲੱਗੀ ਹੋਈ ਹੈ ਤੇ ਕਾਫੀ ਉੱਚੀ ਖੇਤ ਹੈ। ਕੱਲ ਸਾਡੀ ਗ੍ਰਿਡ ਸਰਚ ਵਾਲੀ ਟੀਮ ਗਈ ਵੀ ਸੀਗੀ ਉੱਥੇ ਤੇ ਕਾਫੀ ਅਸੀਂ ਸਰਚ ਕੀਤਾ ਸੀ ਖੇਤਾਂ ਵਿੱਚ ਫॉर ਐਵੀਡੈਂਸ ਵੀ ਕੋਈ ਨਾ ਕੋਈ ਗੱਲ ਨਾਰਮਲੀ ਕ੍ਰਾਈਮ ਆਫ ਸੀਨ ਦੇ ਨੇੜੇ ਮਿਲ ਜਾਂਦੀ ਹੁੰਦੀ ਹੈ, ਬਟ ਉੱਥੇ ਸਾਨੂੰ ਨਹੀਂ ਮਿਲੀ। ਉਹ ਛੋਟੀ ਜਿਹੀ ਚੀਜ਼ ਹੈਗੀ ਤੇ ਪਾਣੀ ਪੂਣੀ ਪੈ ਜਾਂਦਾ ਹੈ ਤੇ ਫਿਰ ਉਹ ਵੈਸੇ ਵੀ ਮਿੱਟੀ 'ਚ ਦਬ ਜਾਂਦੀ ਹੈ। ਤੇ ਅੱਜ ਜੋ ਸਾਡੀ ਟੀਮ ਰਿਮਾਂਡ ਲੈਣ ਤੋਂ ਬਾਅਦ ਜਾ ਕੇ ਸਾਰੀ ਚੀਜ਼ਾਂ ਜੋ ਰਿਕਵਰ ਕਰਨੀ, ਉੱਥੋਂ ਰਿਕਵਰ ਕੀਤੀਆਂ ਜਾਣਗੀਆਂ।
ਚਲੋ।
ਕਿੰਨੇ ਕੁ ਪੈਸੇ ਸਾਰੇ ਹਾਰ ਚੁੱਕਿਆ ਸੀ?
ਹਥਿਆਰ ਵੀ ਜਿਹੜਾ ਮੌਕੇ ਦਾ ਸਰ ਕਿ ਹਜੇ ਰਹਿੰਦਾ, ਚਾਕੂ ਜਿਹੜਾ ਵਰਤਿਆ?
Murder weapon.
ਉਹਦੇ ਰਿਮਾਂਡ ਲੈਣ ਤੋਂ ਬਾਅਦ ਰਿਕਵਰ ਕੀਤਾ ਜਾਏਗਾ।